ਲਿਆ ਲਿਆ, ਤੂੰ ਬੰਦਾ ਲੱਭ ਕੇ ਲਿਆ
ਉਹ ਤੇ ਬੰਦਾ ਤਾਂ ਉਹ ਬੈਠਾ ਜਾਓ।
ਲਿਆ। ਇਹਦਾ ਟੂਟੀ ਵਾਲਾ ਕੰਮ ਆ, ਉਹ ਉੱਥੇ ਦੇ ਬਟਨ ਦੱਬੋ ਤੇ ਦੁੱਧ ਕੱਢੋ।
ਬਸ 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 ਬਸ।
ਹੈ ਬਾਈ, ਤੁਹਾਡੇ ਦਾ ਦੁੱਧ ਉਹਦੇ ਰੋਬੋਟ ਨਾਲ ਦੁੱਧ ਚੋ ਹੁੰਦਾ ਨਾ, ਗਾਂ ਚੋ ਹੁੰਦੀ ਨਾ?
ਰੋਬੋਟ ਹਾਂਜੀ, ਗਾਂ ਆਪੇ ਆਟੋਮੈਟਿਕ ਕਰਦੀ ਹੈ। ਜੇ ਥਣ ਭਰ ਜਾਂਦੇ ਦੁੱਧ ਨਾਲ, ਭਰ ਪੈਂਦਾ, ਗਾਂ ਨੇ ਆਪੇ ਆਣਾ ਘੁੰਮ ਕੇ।
ਹਾਂ ਹਾਂ, ਅੱਛਾ, ਗਾਂ ਆਪਣੇ ਆਪ ਆ ਕੇ ਵੜ ਜਾਂਦੀ ਆ ਉੱਥੇ ਪਿੱਛੇ।
ਜੇ ਨੌ ਘੰਟੇ ਤੋਂ ਨੌ ਘੰਟੇ ਹੋ ਗਏ ਨਾ ਗਾਂ ਚੋਈ ਨੂੰ, ਤੇ ਫਿਰ ਉਹ ਤੱਕ ਰੋਬੋਟ ਆਪੇ ਲੱਗ ਜਾਣਾ।
ਹਾਂ,
ਜੇ ਨੌ ਘੰਟੇ ਤੋਂ ਪਹਿਲਾਂ ਆ ਗਈ ਤੇ ਫਿਰ ਫਿਰ ਗੇਟ ਖੋਲ੍ਹਿਆ, ਫਿਰ ਬਾਹਰ ਚੱਲ ਜਾਣੀ ਆਪੇ।
ਅੱਛਾ, ਉਹ ਤੋਂ ਪਹਿਲਾਂ ਹੀ ਰੋਬੋਟ ਲੱਗਦਾ ਨੰਬਰ ਪੜ੍ਹ ਕੇ ਉਹਦਾ ਹੈ।
ਹੂੰ,
ਹਾਂ, ਵਿੱਚ ਸੈਂਸਰ ਆ ਉਹਦੇ ਵਿੱਚ।
ਸੈਂਸਰ ਆ।
ਠੀਕ ਆ, ਉਹ ਨ- ਯਾਦ ਰੱਖਦਾ ਵੀ ਇਹ ਗਾਂ ਨੂੰ ਕਿੰਨੇ ਘੰਟੇ ਪਹਿਲਾਂ ਚੋਇਆ ਤਾਂ।
ਕਿੰਨੇ ਚ ਅੱਠ ਨੌ ਘੰਟੇ ਪਹਿਲਾਂ ਨਹੀਂ ਚੋਣੀ ਉਹਨੇ।
ਠੀਕ ਠੀਕ ਠੀਕ,
ਹਾਂ, ਸਿਆਣਾ ਰੋਬੋਟ ਹੈ।
ਚੌਵੀ ਘੰਟੇ ਚੱਲੀ ਜਾਂਦਾ ਕੰਮ ਜਾਣੀ ਕਿ।
ਚੌਵੀ ਘੰਟੇ।
ਠੀਕ ਆ। ਤੇ ਭਾਈ ਇਹ ਜਿਹੜਾ ਫਾਰਮ ਆ, ਇਹ ਸਾਰੇ ਆਟੋਮੈਟਿਕ ਆ, ਮਾਲਕ ਨੇ ਕਰਿਆ ਵਾ ਇਹਦੇ ਚ ਸਿਸਟਮ।
ਹਾਂ, ਇੱਧਰ ਇਹ ਚ ਪਾ ਦੇ ਬਾਈ ਥੋੜਾ ਜਿਹਾ।
ਜਿਹੜੇ ਪੱਠੇ ਧੱਕਦਾ ਮਤਲਬ ਕਿ ਗਾਂ ਦੇ ਕੋਲ ਬਾਈ ਚੱਲਦਾ, ਉਹ ਚੱਲ ਰਿਹਾ ਜਿਹੜਾ ਪੱਠੇ ਧੱਕਦਾ,
ਚੱਲਦਾ ਚੱਲਦਾ, ਉਹ ਛੇ ਵਜੇ ਆਉਂਦਾ ਹੁਣ, ਛੇ ਵਜੇ ਲੰਘ ਗਿਆ ਹੋਣਾ ਗੇੜਾ ਦਾ।
ਗੇੜਾ ਲਾ ਕੇ ਲੰਘ ਗਿਆ, ਗੇੜਾ ਲਾ ਕੇ।
ਕਿਹੜਾ ਬੋਤਲ ਫਿਰ?
ਉਹ ਛੇ ਲੰਘ ਗਿਆ, ਗਿਆਰਾਂ ਵਜੇ ਆਉਣਾ ਉਹਨੇ।
ਅੱਛਾ, ਹੁਣ ਗਿਆਰਾਂ ਵਜੇ ਆਊਗਾ। ਹੈ,
ਹਾਂਜੀ, ਤੇ ਤੜਕੇ ਛੇ ਵਜੇ।
ਉਹਨੂੰ ਕਿੰਨੇ ਪੈਸੇ ਦਿੰਦੇ ਬਾਈ?
ਕਿਹਨੂੰ?
ਛੇ ਵਜੇ ਆਉਣਾ ਇਹਨੇ।
ਕਹਿੰਦਾ ਰੋਬੋਟ ਨੂੰ ਕਿੰਨੇ,
ਰੋਬੋਟ ਗੋਹੇ ਵਾਲਾ, ਉਹ ਪੱਠਿਆਂ ਵਾਲਾ।
ਅੱਛਾ ਅੱਛਾ ਅੱਛਾ
ਉਹ ਰੋਬੋਟ ਦੀ ਗੱਲ ਕਰਦੇ ਆ।
ਅੱਛਾ ਅੱਛਾ,
ਉਹ ਇਹ ਸਿਆਪਾ ਜ਼ਿਆਦਾ ਕੰਮਾਂ ਦਾ, ਇਹ ਰੁਕ ਜਾਂਦੇ ਆ।
ਅੱਛਾ,
ਆਹੋ, ਬੈਟਰੀਆਂ ਬੂਟਰੀਆਂ ਭੈਣ ਜਦੋਂ ਰੁਕ ਜਾਂਦੇ ਆ, ਸਿਆਪਾ ਬਣ ਜਾਂਦਾ ਜਾਨ ਨੂੰ।
ਲੈ ਬਾਈ ਕਹਿੰਦਾ ਰੋਡ ਰੁਕ ਜਾਂਦੇ ਆ।
ਆਹ
ਬਾਈ ਕਿਆ ਗੱਲ, ਬੈਟਰੀ ਬੂਟਰੀ ਦਾ ਕੀ ਚੱਕਰ ਪੈ ਜਾਂਦਾ ਵੀ ਚਾਰਜ ਚਾਰਜ ਆਪਣੇ ਆਪ ਲੱਗਦਾ ਜਾ ਕੇ ਜਾਂ ਲਾਉਣਾ ਪੈਂਦਾ?
ਬੈਟਰੀ ਦਾ ਬੈਟਰੀ ਦਾ ਸਾਰਾ ਕੁਛ ਆਟੋਮੈਟਿਕ, ਉਸ ਚਾਰਜ ਲਾਇਆ, ਉਹ ਜਗ੍ਹਾ ਬਣੀ ਵੀ ਪੋਸਟ ਤੋਂ ਉੱਥੇ ਜਾ ਕੇ ਲੱਗ ਆਪੇ ਜਾ ਕੇ ਲੱਗ ਜਾਣਾ ਉਹਨੇ,
ਆਪੇ ਲੱਗ ਜਾਂਦਾ ਹੈ।
ਆਪੇ ਜਾ ਕੇ ਬੈਗ ਲੱਗ ਜਾਂਦਾ ਹੈ।
ਆਪੇ ਲੱਗਣਾ ਜਾ ਕੇ।
ਜਿਹੜਾ ਆਹ ਗੋਹਾ ਧੱਕਦਾ ਤੁਹਾਡੇ ਆ ਉਰੇ।
ਇਹ ਇਹ ਵੀ ਆਪੇ ਲੱਗਦੇ ਆਟੋਮੈਟਿਕ।
ਮੈਂ ਕਿਹਾ ਜਿਹਨੂੰ ਬਣਨੀ ਦਿਹਾੜੀ ਦੇ ਤੀਹ ਰੁਪਈਏ ਧੱਕਾ ਬੁਲਾਏ ਤੇ ਤੁਰੂਗਾ, ਪੈਸੇ ਬਣਦੇ ਆ ਬਾਈ, ਤਾਂ ਤੁਰਦਾ ਅਗਲਾ।
ਮਜੀਦ, ਪੱਕੀ ਗੱਲ ਆ, ਤਾਂ ਇੰਨੀ ਤੇਜ਼ ਤਾਂ ਤੋਰ ਇੰਨੀ ਤੇਜ਼ ਹੈ।
ਤਾਂ ਤੁਰ ਹਾਂ, ਤਾਂ ਤੇਜ਼ੀ ਫੜਦਾ ਬੰਦਾ।
ਹੂੰ, ਮਜੀਦ ਕਹਿੰਦਾ ਵੀ ਰੋਜ਼ ਦਾ ਦਸ ਹਜ਼ਾਰ ਮੈਨੂੰ ਯੂਰੋ ਬਣੇ, ਮੈਂ ਕਹਿੰਦਾ ਇਹਦੇ ਨਾਲ ਤੇ ਜ਼ਿਆਦਾ ਦੁੱਗਣੀ ਤੇਜ਼ ਭੱਜਾਂ ਬੰਦੇ ਨਾਲ ਤੇ ਹੈ। ਤੇ ਇੱਧਰ ਭਾਈ ਇਹਨਾਂ ਨੇ ਕਰਿਆ ਵਾ ਢੇਰ ਵਾਲਾ ਕੰਮ, ਗੋਹੇ ਵਾਲਾ ਪ੍ਰੋਜੈਕਟ ਆਹ ਖੜਾ ਲੱਗਿਆ ਵਾ ਰੋਬੋਟ, ਜਿਹੜਾ ਗੋਹਾ ਲੈ ਕੇ ਆਉਂਦਾ ਧੱਕ ਕੇ ਸਾਰਾ ਸਾਫ਼ ਕਰਕੇ ਤੇ ਉਰੇ ਚਾਰਜ ਤੇ ਲੱਗ ਜਾਂਦਾ। ਤੇ ਆਹ ਸਾਰਾ ਗੋਹਾ ਉੱਧਰ ਤੇ ਆ ਦੇਖੋ ਅੰਦਰ ਦੇ ਜਿੱਧਰ ਦੇ ਆਹ ਉਰੇ ਨੂੰ ਜਾ ਕੇ ਅੰਦਰ ਦੇ ਸਾਰਾ ਗੋਹਾ ਧੱਕ ਕੇ ਲਿਆ ਕੇ ਇਹਦੇ ਚ ਗੇਰਦਾ ਇਹ। ਲਓ ਜੀ, ਤੇ ਆਪਣੇ ਬੰਦੇ ਵੀ ਆਏ ਹੋਏ ਆ Roma ਤੇ, ਤੇ ਮਿਲਦੇ ਆ ਉਹਨਾਂ ਨੂੰ ਜਾ ਕੇ। ਮਜੀਦ ਆਏ ਕਰ ਲੈ, ਤੂੰ ਚਲਾ ਗੱਡੀ। ਲੋ ਜੀ, ਇਹ ਫਾਰਮ ਆ ਜਿੱਥੇ ਬਾਰਾਂ ਘੰਟੇ ਦੁੱਧ ਮਿਲਦਾ। ਇੱਥੇ ਤੂੰ ਆਪਾਂ ਜਦ ਮਰਜ਼ੀ ਆ ਕੇ ਭਰਾ ਸਕਦੇ, ਕਿਉਂਕਿ ਇੱਥੇ ਰੋਬੋਟ ਗਾਂ ਚੋਂਦਾ, ਬੰਦਾ ਨਹੀਂ ਗਾਂ ਚੋਂਦਾ ਹੈ, ਆਪਣੇ ਆਪ ਗਾਂ ਆ ਕੇ ਲੱਗਦੀ ਹੈ, ਜਿਵੇਂ ਬਾਈ ਨੇ ਦੱਸਿਆ। ਤੇ ਜੇ ਗਾਂ ਨੂੰ ਨੌਂ ਘੰਟੇ ਤੇ ਪਹਿਲਾਂ ਆ ਕੇ ਲੱਗ ਜਾਂਦੀ ਆ ਉਹ ਗਾਂ ਆਪਣੇ ਆਪ, ਤਾਂ ਉਹਨੂੰ ਆਟੋਮੈਟਿਕ ਉਹ ਰੋਬੋਟ ਅੱਗੇ ਕਰ ਦਿੰਦਾ ਨਹੀਂ ਵੀ ਜਿਹਦਾ ਹਾਂ, ਆਪਣੇ ਆਪ ਹੀ ਖਦੇੜ ਦਿੰਦਾ।
ਖਦੇੜ ਖਦੇੜ ਦਿੰਦਾ ਵਾ।
ਤੇ ਜੇ ਨੌਂ ਘੰਟੇ ਹੋ ਗਏ ਫੇਰ ਕਰ ਲੈਂਦਾ ਕਾਬੂ 'ਚ।
ਹੂੰ ਬੇਦੀ
ਲੋ ਜੀ, ਆ ਬਾਬੇ ਦੀ ਪਚਾਸੀ ਸਾਲ ਦੀ ਉਮਰ ਆ। ਤਾਂ ਕਰੋਗੀ ਰੁਕੀ ਮਿਲਾਈਏ ਬਾਬੇ ਨੂੰ। Ciao capo, tutto bene?
Ciao. Ah, sì, vai.
Ciao.
Ciao.
ਦੇਖੋ ਜੀ, ਬਾਬੇ ਦੀ ਆ ਪਚਾਸੀ ਸਾਲ ਦੀ ਉਮਰ ਆ, ਦੇ ਲੋ ਸੂਏ ਵਰਗਾ ਖਾਲਾ ਹੈ ਜਿਹੜਾ ਕੱਖਾਂ ਕੱਖਾਂ ਦਾ ਆਹ ਵੱਢ ਵੱਢ ਕੇ ਦੇਖ ਲਓ ਸਾਫ਼ ਕਰਤਾ ਬਾਈ ਨੇ, ਮਸ਼ੀਨ ਲੱਗੀ ਹੈ ਬਾਬੇ ਮਗਰ। ਨਾਲੇ ਮੀਂਹ ਪੈਂਦਾ ਹੈ, ਦੇਖ ਮੀਂਹ ਪੈਂਦੇ ਚ ਵੀ ਕੰਮ ਕਰਨ ਲੱਗਿਆ ਹੋਇਆ ਬੰਦਾ ਹੈ।
ਹੂੰ ਹੂੰ
ਦੇਖ ਲਾ, ਸਾਡੇ ਬਾਬਿਆਂ ਦੇ ਖੜ ਜਾਂਦੇ ਆ ਗੋਡੇ, ਹੈ ਗੋਡੇ ਦੁਖਣ ਲੱਗ ਜਾਂਦੇ ਵੀ ਨਹੀਂ ਆਪਣੇ ਬੰਦਿਆਂ ਦੇ। ਦੱਸ ਪਹਿਲਾਂ ਆ ਤੇਰੇ ਸਾਹਮਣੇ ਤੋਤਾ ਵੀ ਦੱਸ ਦਿੰਦਾ, ਕਹਿੰਦਾ ਯਾਰ ਮੇਰੇ ਤਾਂ ਗੋਡੇ ਦੁਖਣ ਲੱਗ ਗਏ।
ਹਾਂ ਹੂੰ ਨਹੀਂ, ਆਪਾਂ ਰੋਟੀ ਨਾਲ ਰੱਬ ਆਪਾਂ ਮੈਦਾ ਤਾਂ ਖਾਈ ਜਾਣਾ।
ਪੱਕੀ ਗੱਲ ਹੈ ਭਾਈ।
ਹੈਂ, ਇਹ ਮੈਦੇ ਨੂੰ ਮੂੰਹ ਨਹੀਂ ਲਾਉਂਦੇ ਆ।
ਹਾਂ ਆਪਾਂ ਹਾਂ, ਇਹ ਮੈਦਾ ਨਹੀਂ ਬਾਈ ਖਾਂਦੇ ਹੈ, ਇਹ ਛਾਂਟਵਾਂ ਛਾਂਟਵਾਂ ਸਮਾਨ ਖਾਂਦੇ ਆ।
ਹੂੰ
ਵਧੀਆ ਫਰੂਟਾਂ ਫਰਾਟਾਂ ਤੇ ਵੀ ਜ਼ੋਰ ਦੇ ਰੱਖਦੇ ਆ ਨੀ। ਤੇ ਹੋਰ ਵੀ ਸਮਾਨ ਜਿਵੇਂ ਆਪਣੇ ਦਾ ਆਪਣੇ ਦਾ ਰਾਤ ਸ਼ਾ ਖਾ ਕੇ ਸ਼ਾਮ ਨੂੰ ਥੱਬਾ ਰੋਟੀਆਂ ਦਾ ਪੈ ਜਾਂਦੇ ਆ, ਇਹਦਾ ਬਾਈ ਨੱਠਣ ਭੱਜਣ ਤੇ ਪੂਰਾ ਜ਼ੋਰ ਰੱਖਦੇ ਆ।
ਹੂੰ ਥੋੜਾ ਜਿਹਾ ਗਲਾ ਸਕਦਾ।
ਹਾਂ, ਤੇ ਲੋ ਜੀ, ਹੁਣ ਆਪਾਂ ਤੁਹਾਨੂੰ ਬੁਲਾ- ਬੁਲਾਉਂਦੇ ਆ ਬੰਦਿਆਂ ਨੂੰ, ਆਪਣੇ ਪਿੰਡ ਵਾਲਿਆਂ ਨੂੰ ਜਿਹੜੇ ਇੰਡੀਆ ਤੋਂ ਆਏ ਤੇ ਤੇ ਉਹ ਮੁੰਡੇ ਲਾ ਕੇ ਆਏ ਭਾਈ ਮਹੀਨਾ Roma ਚ ਤੇ ਆਇਆ ਪੇਪਰ ਜਮ੍ਹਾਂ ਕਰਾਉਣ। ਤੇ ਦੇਖਦੇ ਆ ਕਿਆ ਦੱਸਦੇ ਆ ਹੁਣ, ਹੱਡ ਬੀਤੀ ਸੁਣਦੇ ਉਹਨਾਂ ਦੀ, ਪੁੱਛਦੇ ਉਹਨਾਂ ਦੇ ਜਾ ਕੇ ਭਾਈ ਹਾਲੇ ਚਾਲੇ। ਇੱਕ ਰੱਬ ਕਦੇ ਗਰਮੀ ਕਰ ਦਿੰਦਾ, ਕਦੇ ਕਰ ਦਿੰਦਾ ਠੰਡ। ਮਈ ਮਹੀਨਾ ਚੱਲ ਪਿਆ, ਸਾਡੀਆਂ ਹਲੇ ਤੱਕ ਕੋਟੀਆਂ ਨਹੀਂ ਉਤਰੀਆਂ ਹੈ। ਹੌਲੀ ਹੌਲੀ ਹੌਲੀ, ਕਾਹਲੀ ਨਾ ਕਰਿਆ ਕਰ ਤੂੰ।
ਚਲੇ ਗਏ ਤੇ, ਹਾਂ, ਨਗਰ ਕੀਰਤਨ ਚ ਗਏ ਤੇ।
ਤਾਂ ਵਿੱਚ ਤੁਸੀਂ ਇੱਕ ਨਗਰ ਕੀਰਤਨ ਚ ਵੀ ਫਿਰਦੇ ਤੇ
ਮਸ਼ਹੂਰ ਆ ਪੰਪੀ ਨਹੀਂ ਉਹਨਾਂ ਕੀਰਤਨ,
ਹਾਂ, ਨਗਰ ਕੀਰਤਨ ਚ ਗਏ ਤੇ, ਬਹੁਤ ਵਧੀਆ ਦਾ ਨਗਰ ਕੀਰਤਨ।
ਪਾਲੂ ਨਹੀਂ ਹੁੰਦਾ ਇੱਥੇ ਜਿਹੜੇ ਆਪਾਂ ਉਰੇ ਦੇਖੇ ਉਹ
ਪਰ ਨਹੀਂ ਉਧਰ ਦੇ ਬੰਦੇ ਉਹ ਹੋਰ ਹੈ, ਫਰਕ ਆ ਬੰਦਿਆਂ ਦਾ ਉਧਰ ਉਧਰ
ਹਾਂ, ਉਹ ਚੀਜ਼ ਦਾ, ਹਾਂ।
ਫਰਕ ਹੈ।
ਫਰਕ ਆ।
ਇਹ ਬੰਦੇ ਬਾਈ ਉਹੀ ਆ ਜਿਹੜੇ ਤੁਹਾਨੂੰ ਆਰੇ ਪਿਛਲੇ ਨਗਰ ਕੀਰਤਨਾਂ 'ਚ ਦਿਖੇ ਆ, ਇਹ ਉਹਦੇ ਬਾਅਦ ਚਲੇ ਗਏ Roma. ਲੋ ਜੀ, ਹੁਣ ਮੈਨੂੰ ਐਂ ਦੱਸ ਅਮਰ ਸਿੰਘ, ਕੰਮ ਕਰਦਾ ਤੁਹਾਡਾ
ਉਹ ਗੱਲ ਵੀ ਮਿਰਚਾਂ ਹੀ ਗਡਾਈ ਚੱਲ ਰਹੀ ਹੈ।
ਅੱਛਾ, ਮਿਰਚਾਂ ਏਡੀਆਂ ਹੋਈਆਂ ਕੜਾਈਆਂ ਵਾਲੀਆਂ, ਜਾਣੀ ਉਰੇ ਨਾਲ ਤੇ ਐਡਵਾਂਸ ਚੱਲਦਾ ਉਧਰ।
ਗਡਾਈ ਹੋ ਗਈ।
ਅੱਗੇ ਆ ਇੱਥੇ।
ਐਡਵਾਂਸ ਚੱਲਦਾ।
ਇੱਥੇ ਨਾਲੋਂ ਕਾਫੀ ਅੱਗੇ ਆ ਉਹ।
ਮੌਸਮ ਦਾ ਵੀ ਫਰਕ ਹੈ, ਉਰੇ ਠੰਡਾ ਵੀ ਮੌਸਮ।
ਔਰ ਵਾਲੇ ਦੇ ਹੁਣ ਤੱਕ ਕੋਟੀ ਨਹੀਂ ਖੁੱਲਣ ਦਿੱਤੀਆਂ।
ਕਰੇਲੇ ਦੀਆਂ ਬੇਲਾਂ ਵਗੈਰਾ ਸਾਰਾ ਕੁਝ ਉਹ ਕਰਨਾ ਹਨਾ।
ਠੀਕ ਠੀਕ ਆ।
ਤਾਂ ਵਧੀਆ ਹੈ ਸਾਰਾ ਕੁਝ, ਓਕੇ ਹੈ ਸਾਰਾ ਕੁਛ, ਉੱਥੇ ਰਹਿਣਾ ਸਹਿਣਾ ਸਾਰਾ ਕੁਝ ਸਹੀ ਹੈ ਬਿਲਕੁਲ ਉੱਥੇ।
ਬਹੁਤ ਘੈਂਟ ਆ ਫਿਰ ਤਾਂ।
ਪਰ ਐਂ ਗਰਮੀ ਦਾ ਆ ਮਤਲਬ ਕਿ ਅੱਗੇ ਗਰਮੀ ਤਾਂ ਇੱਧਰ ਵੀ ਹੈਗੀ ਉਹ ਹਾਂ ਗਰਮੀ।
ਗਰਮੀ ਦਾ ਔਖਾ ਨੀ। ਗਰਮੀ ਤਾਂ ਉਰੇ ਬਾ ਇਸ ਵਾਰ ਮੀਂਹ ਮੂੰਹ ਕਰਕੇ ਥੋੜਾ ਜਿਹਾ ਲੰਬੀ ਚੱਲ ਗਈ।
ਹਾਂ ਤਾਂ ਕਰਕੇ
ਨਹੀਂ
ਮੀਂਹ ਤਾਂ ਉੱਧਰ ਵੀ ਫਿਰ ਪਈ ਜਾਂਦੇ ਹੁਣ, ਪਰਸੋਂ ਪਰਸੋਂ ਰਾਤ ਨੂੰ ਮੀਂਹ
ਮੀਂਹ ਤਾਂ ਉੱਧਰ ਵੀ ਪਈ ਜਾਂਦੇ ਆ ਮਤਲਬ।
ਨਹੀਂ ਡੰਪ ਉਧਰ ਫਿਰ ਆਏ ਵੀ ਇੱਧਰ ਫਰਕ ਆ ਗਰਮੀ ਦਾ ਇੱਧਰ ਔਰ ਉੱਧਰ ਦਾ ਤੇਰੇ ਨਾਲ।
ਹਾਂ ਇਹਦਾ ਫਰਕ ਆ।
ਤੁਹਾਨੂੰ ਤਾਂ ਹੀ ਤਾਂ ਉੱਧਰ ਜ਼ਮੀਨ ਲੱਤੀ ਹੋਈ ਆ, ਕਿਉਂਕਿ ਇੱਥੇ ਸਬਜ਼ੀ ਪਹਿਲਾਂ ਆ ਜਾਂਦੀ ਇੰਡੀਆ ਵਾਲੇ ਮੋ-
ਹਾਂ ਇਹ ਚੀਜ਼ ਹੂੰ।
ਨਾਲੇ ਵੀਰ ਹੁਣ ਜਿਹੜਾ ਪਰਸੋਂ ਮੀਂਹ ਪਿਆ, ਉਹਨੇ ਠੰਡ ਕਰਤੀ ਦੀ ਐਨ ਪੂਰੀ।
ਅੱਛਾ।
ਪਰ ਰਾਤ ਨੂੰ ਆਇਆ ਪਰ ਹੁੰਦੀ ਠੰਡੇ ਆ ਰਾਤ ਨੂੰ।
ਜਾੜ
ਠੀਕ ਠੀਕ ਠੀਕ।
ਰਾਤ ਨੂੰ ਠੰਡੇ ਹੁੰਦੀ ਆ, ਮਤਲਬ ਕਿ ਸ਼ਾਮ ਜੇ ਹੋਣ ਲੱਗ ਗਈ, ਜੇ ਟਾਈਮ ਹੋ ਗਿਆ
ਉਰੇ ਹਜੇ ਗਰਮੀ ਹੁੰਦੀ ਹੋਊ ਵੀਰ, ਟ੍ਰੈਫਿਕ ਕਰਕੇ ਕੁਝ ਕਹਿ ਲਓ ਜੇ
ਹਾਂ
ਤਾਂ ਠੰਡੇ ਹੋ ਜਾਂਦੀ ਆ।
ਉੱਥੇ ਰਾਤ ਨੂੰ ਤਾਂ ਠੰਡੇ।
ਠੀਕ ਆ ਠੀਕ ਆ। ਤੁਹਾਨੂੰ ਸ਼ਹਿਰ ਲੱਗਦਾ ਉੱਥੇ ਕੋਈ ਨੇੜੇ ਤੇੜੇ?
ਸਹਿਜ਼ਾ ਪੈਂਦਾ ਉੱਥੇ ਨੇੜੇ।
ਕਿਹੜਾ?
ਸਹਿਜ਼ਾ ਸਹਿ
ਸਹਿਜ਼ਾ?
ਸੈਸਾ ਸੈਸਾ ਸੈਸਾ।
ਸਹਿਸਾ ਸਹਿਸਾ ਆਹੀ ਹਾਂ ਸਹਿਸਾ ਹਾਂ।
ਸੈਸਾ।
ਸਹਿਸਾ ਪੈਂਦਾ।
ਕਿੰਨੀ ਕੁ ਦੂਰ ਪੈਂਦਾ?
ਡੇਢ ਕੁ ਕਿਲੋਮੀਟਰ ਹੋਣਾ ਬਸ ਉਹ।
ਅੱਛਾ, ਫਿਰ ਤਾਂ ਨੇੜੇ ਆ ਨੀ।
ਹਾਂ ਨੇੜੇ ਹੀ ਆ ਉਹ। ਵਧੀਆ ਉੱਥੇ ਵੀ ਸਾਰਾ ਕੁਝ ਮਿਲ ਜਾਂਦਾ, ਇੰਡੀਅਨਾਂ ਦੀਆਂ ਹੈਗੀਆਂ ਸ਼ੋਪਸ ਵਗੈਰਾ ਉੱਥੇ।
ਠੀਕ ਠੀਕ ਆ।
ਵਧੀਆ ਉਹ ਵੀ ਉੱਥੇ ਵੀ।
ਜਿਵੇਂ ਉਹ ਬਾਈ ਕਹਿੰਦੇ ਤੇ ਇਹ ਕਹਿੰਦੇ ਵੀ ਇੰਡੀਆ ਔਰ ਇੱਥੇ ਦੇ ਕੰਮ ਦਾ ਬਹੁਤ ਫਰਕ ਆ ਨੀ।
ਹੁਣ ਜੇ ਉੱਥੇ ਦੇ ਇੰਡੀਆ ਦਾ ਐਂ ਤਾਂ ਵੀ ਜੇ ਬੰਦੇ ਨੇ ਥੱਕ ਗਿਆ ਤਾਂ ਕੱਲ੍ਹ ਨੂੰ ਕਰ ਲੂੰਗਾ, ਸ਼ਾਮ ਨੂੰ ਕਰ ਲੂੰਗਾ, ਆਹ ਚੀਜ਼ ਹੋ ਜਾਂਦੀ ਸੀ।
ਹਾਂ
ਉਰੇ ਆਇਆ ਵੀ ਰੈਗੂਲਰ ਕਰਨਾ ਪੈਂਦਾ ਫਿਰ, ਇਹ ਚੀਜ਼ ਦਾ ਫਰਕ ਹੈ ਕਾਫੀ ਫਿਰ।
ਹਾਂ।
ਬਾਕੀ ਐਂ ਵੀ ਇੱਕ ਦੋ ਦਿਨ ਤਾਂ ਔਖਾ ਸਾਨੂੰ ਵੀ ਹੋਇਆ, ਐਵੇਂ ਕਹੀਏ ਤੁਹਾਨੂੰ ਉਹ ਤਾਂ ਸਾਰਿਆਂ ਨੂੰ ਹੁੰਦਾ ਹੀ ਹੁੰਦਾ ਹਾਂ ਉਹ ਤਾਂ ਹਾਂ।
ਬਾਕੀ ਹਾਂ, ਉਹਨੂੰ ਸਾਰਿਆਂ ਨੂੰ ਹੁੰਦਾ ਜੇ ਤੈਨੂੰ ਤੁਹਾਨੂੰ ਕੱਲਿਆਂ ਨੂੰ ਥੋੜੀ, ਜਿਵੇਂ ਜਦ ਅਸੀਂ ਆਏ ਤੇ ਬਾਈ।
ਇੱਕ ਦੋ ਦਿਨ ਤਾਂ ਔਖਾ ਜਿਹਾ ਰਿਹਾ, ਪਰ ਐਂ ਵੀ ਜਦ ਰੈਗੂਲਰ ਕੰਮ ਚੱਲ ਗਿਆ, ਲਾਈ ਗਏ ਦਿਹਾੜੀਆਂ, ਫਿਰ ਨਹੀਂ ਕੋਈ ਦਿੱਕਤ ਪਈ ਹੈਗੀ।
ਹੂੰ ਹੂੰ ਹੂੰ।
ਫਿਰ ਤਾਂ ਐਂ ਵੀ ਉੱਦਾਂ ਚੱਲੀ ਗਏ ਸਾਰਾ ਕੁਛ ਟਾਈਮ ਜਿਹੜਾ।
ਠੀਕ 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 ਠੀਕ।
ਬਾਕੀ ਹੁਣ ਸੀਜ਼ਨ ਚੱਲੇ ਤੇ ਪਤਾ ਲੱਗੂ।
ਬਾਕੀ ਹੁਣ ਸੀਜ਼ਨ ਤਾਂ ਇੱਕੋ ਕਿਆ ਕਹਿੰਦਾ।
ਨਾ ਚੱਲ ਆਏ ਵੀ ਹੁਣ ਤੁਹਾਡਾ ਮਾੜਾ ਸਰੀਰ ਚੱਲ ਪਿਆ ਇਹਨੂੰ।
ਪਰ ਐਂ ਹਾਂ ਸਰੀਰ ਉੱਦਾਂ ਯੂਜ਼ ਟੂ ਹੋ ਗਿਆ ਸਰੀਰ ਕੰਮ ਦੇ ਕੰਮ ਕਰਕੇ, ਪਰ ਐਂ ਵੀ ਉਹੀ ਦੋ ਤਿੰਨ ਘੰਟੇ ਹੋਰ ਵੱਧ ਜੂਗੇ ਉਹ ਟਾਈਮ 'ਚ ਵੀ ਨਾ ਆਪਣਾ ਹੁਣ ਚੱਲ ਰਿਹਾ ਹਾਂ ਉਹ ਚੀਜ਼ ਹਾਂ ਇਹ ਚੀਜ਼ ਹੈਗੀ ਆ।
ਹਾਂ ਹਾਂ ਜੋ ਹਾਂ ਹਾਂ ਬਾ ਹਾਂ, ਬੈਠ ਕੇ ਜਿਹੜਾ ਕੰਮ ਬੈਠ ਕੇ ਕਰਨਾ ਤਾਂ ਬੈਠ ਕੇ ਕਰਨਾ ਨਹੀਂ। ਜਾਣੀ ਵੀ ਸੀਜ਼ਨ ਚ ਆਇਆ ਤਾਂ ਵੀ ਲਾ ਲਓ ਵੀ ਹੁਣ ਤੁਸੀਂ ਪੰਜ ਘੰਟੇ ਕਰਕੇ ਆ ਜੀ ਆਈ ਗਏ ਦਿਹਾੜੀ ਲਾ ਕੇ, ਪੰਜ ਘੰਟੇ ਲਾਏ, ਅੱਜ ਆ ਕੇ ਤੁਹਾਡਾ ਸਰੀਰ ਹੌਲੀ ਹੌਲੀ ਜਾਣੀ ਬਣ ਗਿਆ।
ਹਾਂ ਸਹੀ ਹੈ। ਹਾਂ ਉੱਦਾਂ ਚੱਲ ਪਿਆ ਹਾਂ।
ਸੀਜ਼ਨ ਦੇ ਵਿੱਚ ਜਾ ਕੇ ਜਿਹੜਾ ਬੰਦਾ ਆਊ ਉਹਨੂੰ ਲਗਾਤਾਰ ਬਾਰਾਂ ਘੰਟੇ ਲਾਉਣੇ ਔਖੇ ਹੋ ਜਾਣੇ ਆ।
ਹਾਂ ਇਹ ਚੀਜ਼ ਹਾਂ ਔਖੇ ਹੋ ਜਾਂਦੇ।
ਨਾ ਹੁਣ ਤਾਂ ਬਾਰਾਂ ਘੰਟੇ ਚੱਲ, ਬਾਰਾਂ ਘੰਟੇ ਹੀ ਚੱਲ ਰਿਹਾ।
ਪਰ ਹੁਣ ਵੀ ਸਾਡੇ ਵੀ ਉੱਥੇ ਬਾਰਾਂ ਘੰਟੇ ਹੀ ਲੱਗ ਰਹੇ ਆ ਉੱਧਰ ਹੁਣ ਵੀ ਹਾਂ ਫਿਲਹਾਲ ਤਾਂ ਹੁਣ ਵੀ ਬਾਰਾਂ ਘੰਟੇ ਹੀ ਲੱਗ ਰਹੇ ਆ ਸਾਡੇ ਉੱਥੇ।
ਅੱਛਾ ਚਲੋ। ਠੀਕ ਠੀਕ ਠੀਕ।
ਤੇ ਬਾਕੀ ਅੱਗੇ ਆ ਕੇ ਇੱਕ ਦੋ ਘੰਟੇ ਦਾ ਹੋਰ ਫਰਕ ਪੈ ਜਾਊਗਾ ਤਾਂ ਐਡਾ ਦਾ ਬਹੁਤਾ ਕੋਈ ਉਹ ਨਹੀਂ ਹੋਣਾ ਲੱਗਿਆ।
ਠੀਕ ਹੈ। ਠੀਕ ਆ ਬਾਈ, ਠੀਕ ਆ।
ਹਾਂ।
ਉਹ ਦਿਨ ਚ ਰੈਸਟ ਵਾਜੇ ਕਰਨੀ।
ਹਾਂ ਵੀ ਦਿਨ ਚ ਰੈਸਟ ਦਾ ਹੋ ਜਾਇਆ ਕਰਨਾ।
ਹੂੰ ਜਾਣੀ ਆਏ ਫਿਰ ਨਗਰ ਕੀਰਤਨ ਜ਼ਿਆਦਾ ਆਏ ਇੱਧਰ ਵਾਲੇ।
ਹਾਂ, ਨਗਰ ਕੀਰਤਨ ਦਾ ਵੀ ਜ਼ਿਆਦਾ ਨਗਰ ਕੀਰਤਨ ਯਾਦ ਆਇਆ।
ਹਾਂ ਨਗਰ ਕੀਰਤਨ ਯਾਦ ਆਏ। ਬਲੌਗ ਦੇਖ ਕੇ ਨਗਰ ਕੀਰਤਨ ਯਾਦ ਆਏ।
ਹਾਂ ਵੀ ਨਗਰ ਕੇ ਵੀ ਦੇਖਿਆ ਹੀ
ਉੱਥੇ ਹੁੰਦਾ ਵੀਰੇ।
ਸਹੀ ਗੱਲ।
ਆਡੀ ਜ਼ਿਆਦਾ ਆਈ ਮੇਰੇ ਵਾਲੀ।
ਹਾਂ ਪੂਰੀ।
ਵਾਹ ਠੀਕ।
ਉੱਥੇ ਇਹਦਾ ਨਗਰ ਕੀਰਤਨ।
ਤੇ ਇੱਧਰ ਮਨਜੀਤ ਸਿੰਘ ਵੀ ਭਾਈ ਅੱਜ ਕੰਮ ਤੇ ਚੜ ਗਿਆ ਨਵੇਂ ਤੇ।
ਹੂੰ, ਅੱਜ ਪਹਿਲੀ ਦਿਹਾੜੀ ਲੱਗੀ।
ਅੱਛਾ ਫਿਰ ਤਾਂ
ਲੈ
ਹੂੰ।
ਵਧਾਈਆਂ ਫਿਰ ਬਹੁਤ ਬਹੁਤ ਨਾ।
ਫਿਰ ਤਾਂ
ਨਵੇਂ ਕੰਮ ਦੀਆਂ।
ਹਾਂ, ਮਜੀਦ ਚੜ ਗਿਆ ਭਾਈ ਨਵੇਂ ਕੰਮ ਤੇ।
ਸਹੀ ਗੱਲ ਆ।
ਇਹ ਕਿਸੇ ਦਿਨ ਨਾ ਆਪਾਂ ਨੇ ਇਹ ਚੀਜ਼ ਤੇ ਬਲੌਗ ਪਾਉਣਾ, ਜਿਹੜੇ ਨਵੇਂ ਮੁੰਡੇ ਲਾਇਸੈਂਸ ਕਰਦੇ ਨਾ ਟਰੱਕ ਤੇ ਵਾ ਟਰੱਕ ਵਾਸਤੇ, ਉਹਨਾਂ ਵਾਸਤੇ ਹੀ ਬਲੌਗ ਪਾਉਣਾ ਹਨੀ।
ਹਾਂਜੀ। ਨਹੀਂ ਜ਼ਰੂਰੀ ਆ। ਨਾ ਬਿਲਕੁਲ ਸਹੀ ਹੈ ਜੀ।
ਜਿਹੜਾ ਅਗਲਾ ਕਹਿੰਦਾ ਵੀ ਬਾਈ, ਕਿਉਂਕਿ ਜਿਹੜੀ ਫੈਕਟਰੀ 'ਚ ਜਾਓ ਤੇ ਅਗਲਾ ਕਹਿੰਦਾ ਬਾਈ ਕੰਮ ਕਿਵੇਂ ਦਾ, ਬਾਈ ਕਿੰਨੀ ਤਨਖਾਹ ਬਣਦੀ, ਬਾਈ ਮੈਂ ਵੀ ਲਾਇਸੈਂਸ ਕਰਦਾ, ਤੇ ਹਰੇਕ ਹੀ ਪੁੱਛਦਾ ਇਹ ਚੀਜ਼ ਹਨੀ।
ਹੂੰ, ਕਿੰਨੀ ਤਨਖਾਹ? ਹਾਂ। ਹਾਂਜੀ ਹਾਂ, ਇਹ ਤਾਂ ਹੈ।
ਤੇ ਅਗਲੇ ਨੂੰ ਜੇ ਕਹੋ ਬਾਈ ਘੰਟੇ ਨਹੀਂ ਲੱਗਦੇ, ਨਹੀਂ ਬਾਈ ਘੰਟੇ ਤਾਂ ਯਾਰ ਅਸੀਂ ਤਾਂ ਇੰਨਾ ਕੁ ਪੜ੍ਹਦੇ ਵੀ ਨੌ ਜਾਂ ਦਸ ਲੱਗਦੇ, ਆਪਾਂ ਇੰਨੇ ਲਾ ਸਕਦੇ ਹਾਂ ਉਹਦੇ 'ਚ।
ਹਾਂ।
ਕੋਈ ਨਾ, ਮੈਂ ਬਾਈ ਇਹ ਗਾਂਹ ਜਾ ਕੇ ਪਤਾ ਲੱਗੂ। ਹੁਣ ਤਾਂ ਅਗਲੇ ਨੂੰ ਦੱਸਣ ਦੀ ਵੀ, ਅਗਲੇ ਨੂੰ ਕਿਆ ਦੱਸਣਾ ਯਾਰ, ਅਗਲਾ ਜਾਂ ਮੰਨਦਾ ਨਹੀਂ ਵਧੀਆ।
ਹਾਂ, ਮੰਨਦਾ ਨਹੀਂ ਹੈ।
ਹੁਣ ਤਾਂ ਅਗਲੇ ਨੂੰ ਕਹਿੰਦਾ ਬਾਈ ਵਧੀਆ।
ਪਰ ਅੱਗੇ ਜਾ ਕੇ ਪਤਾ ਲੱਗਦਾ ਨਾ ਵੀ ਹਾਂ ਵੀ ਅਸਲ ਦੇ ਵਿੱਚ ਗੱਲ ਕਹਾਣੀ ਕੀ ਹੈ।
ਹਾਂ, ਹੂੰ ਹੂੰ ਪੱਕੀ ਗੱਲ ਆ, ਪੱਕੀ ਗੱਲ ਆ। ਇੱਕ ਗੱਲ ਹੋਰ ਵੀ ਆ ਕਾਣੇ, ਤੁਹਾਨੂੰ ਉਰੇ ਆ ਕੇ ਐਂ ਮਹਿਸੂਸ ਹੋਣਾ ਵੀ ਜਿਵੇਂ ਆਪਣੇ ਘਰ ਆ ਗਏ ਹੋਣੇ, ਹੈ ਨੀ?
ਹਾਂ, ਇਹ ਚੀਜ਼ ਤਾਂ ਹੋਈ ਹੈ, ਉਹ ਚੀਜ਼ ਹੋਈ ਹੈ।
ਹੋਇਆ ਮਹਿਸੂਸ ਅੱਜ ਆ ਕੇ ਹੈ ਵੀ ਹਾਂ ਹੋਈ।
ਜਦ ਅਸੀਂ ਬੱਸ ਤੋਂ ਉਰੇ ਸਾਨੂੰ ਆਪਣਾਪਣ ਜਿਹਾ ਲੱਗਿਆ ਨਾ, ਕਿਉਂਕਿ ਪਹਿਲਾਂ ਉਰੇ ਆਏ ਸੀਗੇ ਅਸੀਂ, ਤਾਂ ਜਦ ਉਰੇ ਆਏ, ਹਾਂ, ਜਾਂ ਇੰਡੀਆ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਸ ਜੇ ਇੰਡੀਆ ਜੇ ਇੰਡੀਆ ਛੁੱਟੀ ਕੱਟ, ਜੇ ਜਿਹਾ ਬੰਦਾ ਇੰਡੀਆ ਛੁੱਟੀ ਕੱਟ ਕੇ ਆ ਜਾਂਦਾ, ਉਹ ਜਿਹਾ ਤੁਹਾਨੂੰ ਅੱਜ ਆ ਮਹਿਸੂਸ ਹੋਣਾ ਵੀ ਅੱਜ ਹਾਂ ਹੋਈ ਨਾ ਫੀਲ।
ਹਾਂ, ਉਰੇ ਫੀਲ ਹੋਈ ਆ, ਉਹ ਚੀਜ਼ ਹੋਈ ਹੈ। ਹਾਂ, ਹੋਈ ਹੈ ਫੀਲ, ਉਹ ਚੀਜ਼ ਹੋਈ ਹੈ ਵੀ ਜਿੱਦਾਂ ਆਪਣੇ ਪੰਜੇ 'ਚ ਜਿੱਦਾਂ ਘਰੇ ਜਾਂਦੇ ਹੁੰਦੇ ਆ ਨਾ ਆਪਾਂ, ਉਹ ਚੀਜ਼।
ਕੀ ਗੱਲ ਆ। ਹਾਂ, ਇਹ ਵੀ ਚੱਕਰ ਆਇਆ ਨਾ, ਤੁਸੀਂ ਆ ਕੇ ਪਹਿਲਾਂ ਇੱਥੇ ਉਤਰਿਆ ਨੀ, ਬੰਦਾ ਜਿੱਥੇ ਆਉਂਦਾ ਅਗਲਾ ਆਪਣਾ ਤੈਨੂੰ ਪਤਾ ਅਗਲਾ ਉਵੇਂ ਮਹਿਸੂਸ ਜਿਹਾ ਕਰਦਾ ਘਰ ਵਾਲਾ ਕੰਮ।
ਹਾਂ, ਇੱਥੇ ਉਤਰੇ ਤੇ ਅਸੀਂ, ਹਾਂ, ਇਹ ਚੀਜ਼ ਹੈ। ਹੂੰ, ਕਾਫੀ ਫਰਕ ਪੈਂਦਾ। ਹੂੰ।
ਤੇ ਮੈਂ ਜੀ ਤੈਨੂੰ ਕਿਵੇਂ ਲੱਗੀ ਵੀ ਅੱਜ ਪਹਿਲੀ ਦਿਹਾੜੀ ਕੰਮ ਦੀ?
ਪਹਿਲੀ ਵਾਰੀ ਬਹੁਤ ਵਧੀਆ ਲੱਗੀ ਆ।
ਹਾਂ,
ਹਮ, ਠੀਕ ਸੀ, ਕਿਉਂਕਿ ਅੱਜ ਮੇਰੇ ਦੋ ਕੰਸੇਨੀਆਂ ਸੀ, ਦੋ ਜਣੀ ਹੈ ਦੂਰ ਸੀ, ਦੋ ਕਰਕੇ ਮੈਂ
ਹੂੰ।
ਕੰਸੇਰੀਆਂ ਦਸ ਵੀ ਬਾਈਆਂ ਨੂੰ ਹੁੰਦੇ ਹੀ ਗਿਆ,
ਕੰਸੇਨੀਆਂ ਉਹ ਯਾਰ ਸਮਾਨ ਛੱਡਣ ਵਾਸਤੇ ਦੋ ਥਾਵਾਂ ਗਿਆ ਸੀ ਬਸ।
ਓਕੇ ਓਕੇ।
ਹਾਂ, ਦੋ ਜਗ੍ਹਾ ਲਾਉਣ ਲੋਡ ਗਿਆ ਸੀ ਮੈਂ।
ਦੋ ਜਗ੍ਹਾ ਲੋਟ ਤਾ ਇਹਦਾ। ਹੂੰ, ਤੇ ਕੰਮ ਬਾਈ ਇਹਨੂੰ ਮਿਲ ਗਿਆ ਸੌਖਾ ਜਿਹਾ ਮੁੰਡੇ ਨੂੰ।
ਨਾ ਫਿਰ ਤਾਂ ਬਹੁਤ ਵਧੀਆ ਹਾਂ।
ਹਾਂ, ਪਰ ਜਿਵੇਂ ਦੱਸਦੇ ਆ ਹਲੇ ਨੀ।
ਯਾਰ ਹਮ, ਬਾਕੀ ਡਿਪੈਂਡ ਹੈ ਯਾਰ, ਜਿੰਨੇ ਫ੍ਰੀ ਪੈਸੇ ਕੋਈ ਵੀ ਨਹੀਂ ਦਿੰਦਾ।
ਹਾਂ, ਉਹ ਤੇ ਹੈ ਹੀ।
ਜਿੰਨਾ ਕੰਮ ਜਿੰਨੇ ਪੈਸੇ ਵੱਧ ਆ, ਉਨੀ ਤੈਨੂੰ ਨੱਠ ਭੱਜ ਵੱਧ ਆ।
ਹਾਂ। ਉਹਨੇ ਹਾਂ ਉਹਨੇ ਹਾਂ, ਨੱਠ ਭੱਜ ਤਾਂ ਹੈ ਹੀ।
ਠੀਕ ਹੈ, ਹੁਣ ਜਿੰਨੇ ਪੈਸੇ ਘੱਟ ਆ ਉਨੀ ਤੈਨੂੰ ਨੱਠ ਭੱਜ ਘੱਟ ਆ।
ਹੂੰ। ਹਾਂ।
ਫ੍ਰੀ ਕੋਈ ਵੀ ਨਹੀਂ ਦਿੰਦਾ ਹੈਗਾ। ਉਹ ਜੇ ਕੁਰਸੀ ਤੇ ਬੈਠੇ ਆ ਬਾਈ, ਉਹਨਾਂ ਨੂੰ ਪਤਾ ਸਾਰਾ ਕੁਝ, ਤੂੰ ਕਿੱਥੇ ਜਾਂਦਾ, ਕੀ ਕਰਦਾ, ਕਿੰਨਾ ਟਾਈਮ ਲੱਗਦਾ।
ਪਤਾ ਕਿੱਥੇ ਕਿਆ ਕੀ ਕਰ ਰਹੇ। ਹਾਂ, ਇਹ ਤੇ।
ਮੁੰਡਾ
ਰਾਜੂ।
ਹਾਂ, ਰਾਜੂ, ਹਾਂ, ਉਹ ਉੱਥੇ ਹੀ ਮੈਂ ਉਹੀ ਦੇਖ ਰਿਹਾ ਉਹ।
ਰਾਜੂ ਉਹ ਵੀ ਉੱਥੇ ਹੀ ਆ ਨਾ? ਹਾਂ
ਹਾਂ।
ਹਾਂ, ਠੀਕ ਹੈ।
ਕਿੰਨੇ ਤੁਸੀਂ ਘਰ ਚ ਬਾਈ ਉੱਥੇ ਅੰਮ੍ਰਿਤ? ਨੌ।
ਨੌ ਜਣੇ ਆ ਜੀ ਅਸੀਂ।
ਘਰ ਕਿੰਨਾ ਵੱਡਾ ਹਨਾ?
ਹਾਂ, ਵੱਡਾ ਘਰ ਹੈ।
ਹੂੰ।
ਚਾਰ ਰੂਮ ਆ ਉੱਥੇ।
ਯਾਰ ਅਸੀਂ ਵੀ ਆਉਣਾ ਆਵਾਂਗੇ ਉੱਥੇ
ਅੱਛਾ, ਚਾਰ।
ਤਿੰਨ ਰੂਮ।
ਜਦੋਂ ਛੁੱਟੀਆਂ 'ਚ।
Roma
ਨਾ ਨਾ, ਜ਼ਰੂਰ ਵੀਰੇ, ਜ਼ਰੂਰ।
ਹਾਂ
ਚੱਲਦੇ ਆ ਯਾਰ ਕਿਸੇ ਦਿਨ ਛੁੱਟੀਆਂ ਨਹੀਂ।
ਹੂੰ।
ਹਾਂ, ਜਾਂ ਇੱਕ ਤਰੀਕ ਨੂੰ ਛੁੱਟੀ ਹੈ, ਇੱਕ ਤਰੀਕ ਨੂੰ ਚੱਲ।
ਜ਼ਰੂਰ। ਉਹ ਉੱਥੇ ਤਾਂ ਉੱਪਰ ਘਰ ਹੈ, ਮਤਲਬ ਕਿ ਰਹਿਣ ਲਈ ਹੈ, ਤਾਂ ਨੀਚੇ ਉਤਰੀ ਸਾਡੇ ਨਾਲ ਲੱਗਦੀ ਕੰਮ ਹੈ।
ਥੱਲੇ
ਅੱਛਾ।
ਨੀਚੇ ਕੰਮ ਹੈ, ਮਤਲਬ ਕੋਈ ਉਹ ਨਹੀਂ ਹੈਗਾ। ਨੀਚੇ ਗੈਰਾਜ ਟਾਈਪ ਬਣਿਆ ਹੋਇਆ, ਟਰੈਕਟਰ ਵਗੈਰਾ ਗੱਡੀ ਗੁੱਡੀ ਖੜਾਉਣ ਨੂੰ।
ਮੈਂ ਗਈ।
ਅੱਛਾ।
ਲੋ ਜੀ, ਆਪਾਂ ਲੈਣ ਲੱਗੇ ਮੁੰਡਿਆਂ ਤੇ ਹੁਣ ਵਿਦਾਈ। ਚੰਗਾ ਅਮਰਤ, ਮਿਲਦੇ ਆ ਹਨੀ। ਓਕੇ, ਤੁਹਾਨੂੰ
ਹਾਂਜੀ ਹਾਂ, ਜ਼ਰੂਰ।
ਠੀਕ ਹੈ ਜੀ।
ਤੁਹਾਨੂੰ ਹੁਣ Roma ਹੀ ਮਿਲਾਂਗੇ ਆਪਾਂ ਆ ਕੇ। ਆ ਹੁਣ ਜਿਹੜੀਆਂ ਦੋ ਦਿਨ ਛੁੱਟੀਆਂ ਹੋਣੀਆਂ ਨਾ, ਤੇ ਉੱਥੇ ਹੀ ਮਿਲਦੇ ਆ।
ਜ਼ਰੂਰ ਜੀ, ਜ਼ਰੂਰ। ਹਾਂਜੀ ਹਾਂ, ਬਿਲਕੁਲ ਬਿਲਕੁਲ।
ਚੰਗਾ, ਓਕੇ ਅਮਰਤ, ਓਕੇ ਤੁਹਾਨੂੰ।
ਹਾਂਜੀ, ਓਕੇ ਜੀ, ਓਕੇ ਹੈ ਨਾ। ਓਕੇ ਜੀ, ਓਕੇ।
ਠੀਕ ਹੈ।